ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਆ ਬਈ ਸਾਰੇ ਕਬੂਤਰਬਾਜ਼ ਭਰਾਵਾਂ ਦਾ? ਘਰ ਪਰਿਵਾਰ ਠੀਕ ਹੈ ਜੀ ਸਾਰਿਆਂ ਦੇ? ਲੋ ਜੀ ਬਾਈ, ਅੱਜ ਪਿੰਡ ਆਪਣੇ ਬਾਈ ਸੋਨੀ ਕੋਲ ਪਹੁੰਚੇ ਤੇ ਸੀ। ਸੋਨੀ ਨੇ ਬਾਈ ਮੈਨੂੰ ਕਰਿਆ ਤਾਂ ਫੋਨ, ਬਾਈ ਕਹਿੰਦਾ ਮੈਂ ਥੋੜ੍ਹੇ ਜਿਹੇ ਕਬੂਤਰ sale ਕਰਨੇ ਆ ਆਪਣੇ, ਤਾਂ ਕਰਕੇ ਆਪਾਂ ਬਾਈ ਕੋਲ ਪਹੁੰਚੇ ਵੇ ਅੱਜ। ਬਾਈ ਜਿਹੜੇ ਵੀ ਵੀਰ ਨੇ ਲੈਣੇ ਹੋਏ, ਪਹਿਲਾਂ ਤਾਂ ਸਾਰਿਆਂ ਨੂੰ ਬਾਈ ਬੇਨਤੀ ਆ, ਜਿਹੜੇ ਵੀਰ ਨੇ ਲੈਣੇ ਆ ਫੋਨ ਉਹੀ ਕਰਿਓ, ਕਿਉਂਕਿ ਯਾਰ ਆਏਂ ਨਾ ਬੰਦਾ ਫਿਰ ਤੰਗ ਪਰੇਸ਼ਾਨ ਹੋ ਜਾਂਦਾ ਹੈ।
ਉਹੀ ਫੋਨ ਕਰਿਓ ਯਾਰ।
ਤੁਹਾਨੂੰ ਵੀ ਪਤਾ ਇਸ ਚੀਜ਼ ਦਾ ਵੀ ਜਿਹਨੇ ਕਬੂਤਰ ਲੈਣੇ ਹੋਏ ਫੋਨ ਉਹੀ ਕਰਿਓ। ਵਿੱਚ ਬਾਈ ਕੋਲ ਨਵੇਂ ਪੱਠੇ ਵੀ ਹੈਗੇ ਆ ਵੇਚਣੇ ਵਾਲੇ, ਉਹ ਚਲੋ ਆਪਾਂ ਨੂੰ ਦਿਖਾਣੇ ਨਹੀਂ ਹੈਗੇ, ਵੀ ਜੇ ਜੇ ਦੇਖਣੇ ਵੀ ਹੋਏ ਵਿੱਚ ਨੂੰ ਚਲੋ ਪੰਜ ਚਾਰ ਦਿਖਾ ਵੀ ਦੇਵਾਂਗੇ।
ਹੂੰ ਹਾਂ ਦਿਖਾ ਦੂੰਗੇ, ਦਿਖਾ ਦੂੰਗੇ ਜਾਣੀ ਕਿ। ਹੂੰ ਇੱਦਾਂ ਹੀ ਜਾਲ ਪਵਾ ਦੇਣਾ ਆਪਾਂ ਨੇ।
ਉੱਧਰ ਨੂੰ ਤੁਹਾਨੂੰ ਨਿਗਾਹ ਮਾਰ ਕੇ ਇੱਦਾਂ ਹੀ ਹੈ ਨਾ ਜਾਲ 'ਚ। ਬਾਕੀ ਪੱਠੇ ਆਏ ਆ ਬਾਈ, ਉਹ ਬਾਈ ਨੇ ਤੁਹਾਨੂੰ ਪਤਾ ਹੁਣ ਮਿਹਨਤ ਵੀ ਲੱਗਦੀ ਆ, ਬੱਚੇ ਕਢਾਏ ਵੇ ਪਾਲੇ ਵੇ ਵੀ ਆ, ਮਿਹਨਤ ਪੂਰੀ ਆ, ਖੁਰਾਕ ਵੀ ਪੈਂਦੀ ਆ ਹੈ ਨਾ, ਮਿਹਨਤ ਵੀ ਲੱਗਦੀ ਆ ਬੰਦੇ ਦੀ। ਵੀ ਬੱਚੇ ਬਾਈ ਨੇ ਆਪਣੇ ਕਹਿੰਦਾ ਆਪਾਂ ਦੇਣੇ ਬਾਈ ਐਨ ਵਧੀਆ ਉਹ ਕਰਕੇ ਹੀ ਹੈ ਨਾ, ਵੀ ਘੱਟ ਨਹੀਂ ਦੇਣੇ ਹੈਗੇ।
ਹੂੰ
ਜਿਹੜਾ ਇੱਕ ਵਾਰ ਰੇਟ ਕਹਿ ਤਾ ਉਹੀ ਰੇਟ ਨਾਲ ਦੇਣੇ ਆ ਆਪਾਂ ਨੇ, ਜ਼ਿਆਦਾ ਕੋਈ ਮਹਿੰਗੇ ਵੀ ਨਹੀਂ ਹੈਗੇ, ਜ਼ਿਆਦਾ ਕੋਈ ਸਸਤੇ ਵੀ ਨਹੀਂ ਦੇਣੇ। ਆਪਣਾ ਆਪਣਾ ਮੁੱਲ ਲੈਣਾ ਆਪਣਾ, ਜਿਹੜੇ ਆਪਣੇ ਜਾਨਵਰ ਆ ਉਹਨਾਂ ਦਾ ਮੁੱਲ ਆ, ਇਹਨੂੰ ਪਤਾ ਵੀ ਆ ਆਪਣੇ ਜਾਨਵਰਾਂ ਦਾ, ਇਹਨੇ ਛੱਡੇ ਵੇ ਆ।
ਹੂੰ ਨਾ ਛੱਡੇ ਹੋਏ ਆ ਮੈਂ ਸਾਰੇ ਉਹਨੇ ਭੈਣ ਭਾਈ ਗਾਹਾਂ ਉਹ ਜੋੜਿਆਂ ਦੇ ਵਜੇ ਕਢਾਏ ਹੋਏ ਆ।
ਅੱਛਾ ਠੀਕ ਆ।
ਹੂੰ, ਉਹ ਛੱਡੇ ਹੋਏ ਆ ਸਾਰੇ, ਤੈਨੂੰ ਪਤਾ ਹੀ ਆ ਜਿੱਥੇ ਜਿੱਥੇ ਬਾਜ਼ੀਆਂ ਛੱਡੀਆਂ ਹੋਈਆਂ।
ਹਾਂ ਮੈਂ ਹੀ ਨਾਲ ਬਾਈ ਇਸ ਸੀਜ਼ਨ ਵਿੱਚ ਮੈਂ ਹੀ ਛੱਡੇ ਆ ਸਾਡੇ ਕਬੂਤਰ ਤਕਰੀਬਨ ਐਨ, ਚਲੋ ਕਿਸਮਤ ਲਾ ਲਓ, ਹੁਣ ਕੁਛ ਨਹੀਂ ਕਹਿ ਸਕਦੇ ਹੈ ਨਾ, ਜਾਣੀ ਕਿ ਐਂਡ 'ਚ ਜਾ ਕੇ ਕਬੂਤਰ ਸਾਡੇ ਉਹ ਹੋਏ ਆ ਐਨ ਵਧੀਆ ਕਬੂਤਰ ਉੜੇ ਆ, ਕੋਈ ਸ਼ੱਕ ਨਹੀਂ ਹੈਗਾ।
ਹੂੰ ਐਂਡ 'ਚ ਜਾ ਕੇ ਉਹ ਹੋਏ ਆ,
ਮੈਂ ਨਾਲ ਰਿਹਾ, ਵਿੱਚ ਵੀਡੀਓ ਵੀ ਪਾਈਆਂ ਵੀ ਆਪਾਂ ਨੇ, ਦੋ ਤਿੰਨ ਤਾਂ ਵੀਡੀਓ ਵੀ ਪਾਈਆਂ ਵੀ ਆ। ਜਿਹੜੇ ਬੰਦੇ ਆਪਣੇ ਵਿੱਚ ਦੇਖਦੇ ਵੀ ਆ ਕਈ ਵਾਰ, ਉਹ ਵੀ ਵਿੱਚ ਆਪਣੇ ਬੰਦੇ ਨੇ ਦੇਖੇ ਵੇ ਆ ਕਬੂਤਰ ਉੜਦੇ ਹੈ ਨਾ, ਵੀ ਜਿਹੜੇ ਵਧੀਆ ਉੜਦੇ ਐਨ ਵਧੀਆ ਉੜੇ ਵੇ ਪੱਠੇ ਵਧੀਆ। ਉਹ ਬਾਈ ਨਾਲ ਬਾਈ ਕੰਟੈਕਟ ਕਰ ਲਿਓ ਜਿਹਨੇ ਲੈਣੇ ਹੋਏ, ਆਪਾਂ ਨੰਬਰ ਤੁਹਾਨੂੰ ਬਾਅਦ 'ਚ ਦੱਸ ਦਾਂਗੇ, ਰੇਟ ਤੁਹਾਨੂੰ ਦੱਸ ਦੇਣਾ ਕਿਹੜਾ ਕਿੰਨੇ ਦਾ ਦੇਣਾ ਹੈ। ਬਾਕੀ ਬੱਚਿਆਂ ਦਾ ਵੀ ਦੱਸ ਦਾਂਗੇ, ਜਿਹਨੂੰ ਲੋੜ ਹੋਈ ਬਾਈ ਉਹ ਆਪਣਾ ਲੈ ਸਕਦਾ, ਕਿਉਂਕਿ ਬਾਈ ਕੋਲ ਹੋ ਗਏ ਕਬੂਤਰ ਬਾਈ ਜ਼ਿਆਦਾ ਜ਼ਿਆਦਾ ਹੋ ਗਏ ਪੰਜਾਹ ਪਰ ਹਾਂ ਵਿੱਚ
ਜ਼ਿਆਦਾ ਹੋ ਗਏ ਮੇਰੇ ਕੋਲ ਪੰਜਾਹ ਨੂੰ ਸੂਈ ਪਹੁੰਚ ਗਈ ਯਾਰ। ਖੁੱਡੇ ਮੇਰੇ ਛੋਟੇ ਆ, ਮੇਰੇ ਸਾਲੇ ਸਾਹਮਣੇ ਉਹ ਉਹ ਔਖੇ ਆ,
ਹਾਂ ਇਕੱਲਾ ਬੰਦਾ ਹੈਗਾ ਥੋੜ੍ਹਾ, ਤੁਹਾਨੂੰ ਪਤਾ ਕੰਮਕਾਰ ਵੀ ਕਰਦਾ ਬੰਦਾ, ਤਾਂ ਕਰਕੇ ਬਾਈ ਟਾਈਮ ਨਹੀਂ ਲੱਗਦਾ ਹੈਗਾ ਹੈ ਨਾ।
ਉਹੀ ਚੱਕਰ ਪੈਂਦਾ। ਨਹੀਂ ਤਾਂ ਚੱਲ ਪੰਜ ਛੇ ਕੇ ਆ, ਇੰਨੇ ਨੂੰ ਚੱਲ ਦਾਣਾ ਪਾਉਣ ਨੂੰ ਤਾਂ ਕਿਆ ਹੁੰਦਾ। ਮੇਰੇ ਖੁੱਡੇ ਛੋਟਿਆਂ ਕਰਕੇ ਪੰਗਾ ਪੈਂਦਾ।
ਹਾਂ ਇਹਨੇ ਕਿਆ ਹੁੰਦਾ। ਹੂੰ ਅਤੇ ਬਾਈ ਨੇ ਬਾਈ ਖੁੱਡੇ ਵੀ ਪਾਉਣੇ ਆ, ਖੁੱਡੇ ਛੋਟੇ ਆ ਤਾਂ ਕਰਕੇ ਸਾਂਭ ਨਹੀਂ ਹੁੰਦੇ, ਕਬੂਤਰ ਹੋ ਗਏ ਜ਼ਿਆਦਾ ਤਾਂ sale ਕਰਨੇ, ਨਹੀਂ ਕੋਈ ਜ਼ਿਆਦਾ ਇੰਨੀ ਹੋਣੀ ਤੀ।
ਖੁੱਡੇ ਪਾਉਣੇ ਗਾਂ ਸੀਜ਼ਨ ਨੂੰ ਪਾਵਾਂਗੇ ਦੇਖ ਕੇ।
ਜੇ ਕਿਸੇ ਨੂੰ ਕੋਈ ਬੱਚਾ ਵੀ ਪਸੰਦ ਆਉਂਦਾ ਹੋਇਆ, ਕੋਈ ਵੀਰ ਆਉਣ ਲੈਣੇ ਵਾਲਾ ਆ ਗਿਆ, ਬੱਚਾ ਕਿਸੇ ਨੂੰ ਪਸੰਦ ਆ ਗਿਆ, ਕੋਈ ਚੱਕਰ ਨਹੀਂ ਹੈਗਾ, ਉਹ ਵੀ ਲੈ ਕੇ ਜਾ ਸਕਦਾ।
ਹਾਂ ਦਿਖਾ ਦੂੰਗੇ,
ਗਾਰੰਟੀ ਵਾਲੇ ਬੱਚੇ ਹੋਣਗੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਬੱਚੇ ਵਧੀਆ ਹੈ ਜਿਹੜੇ ਅਸੀਂ ਜੋੜੇ ਬਾਈ ਪਹਿਲਾਂ ਉਡਾਏ ਵੇ, ਉਹਨਾਂ ਦੇ ਬੱਚੇ ਲਿੱਤੇ ਗਾਹਾਂ ਨੂੰ ਅਸੀਂ ਉਡਾਏ ਵੇ ਆ, ਵਧੀਆ ਬੱਚੇ ਆ। ਤੁਹਾਨੂੰ ਦਿਖਾ ਦਿੰਦੇ, ਸ਼ੌਂਕ ਕਰਾ ਦਿੰਦੇ ਜਿਹੜੇ ਵੇਚਣੇ ਵਾਲੇ ਆ ਬੱਚਿਆਂ ਦਾ ਵੀ ਆਏ ਆ। ਦੇਖੋ ਬਈ ਜਿਹੜੇ ਲੈਣੇ ਆ ਮੇਰੇ ਵੀਰ ਨੇ ਫੋਨ, ਮੇਰਾ ਭਰਾ ਸਾਰਿਆਂ ਨੂੰ ਬੇਨਤੀ ਹੋਈ ਆ, ਰਿਕੁਐਸਟ ਆ ਸਾਰਿਆਂ ਨੂੰ ਵੀ ਜਿਹਨੇ ਲੈਣੇ ਹੋਏ ਫੋਨ ਉਹੀ ਕਰਿਓ ਹੈ ਨਾ, ਇੱਦਾਂ ਬੇਵਜ੍ਹਾ ਸਵਾਦ ਲੈਣੇ ਵਾਲਾ ਕੰਮ ਕੋਈ ਨਾ ਕਰਿਓ, ਜਿਹਨੇ ਲੈਣਾ ਉਹੀ ਫੋਨ ਕਰਿਓ।
ਉਹ ਕਰਿਓ ਬਸ।
ਤੁਹਾਨੂੰ ਸੌ ਆਹ ਦਿਖਾ ਦਿੰਦੇ ਆਪਾਂ, ਸ਼ੌਂਕ ਕਰਾਉਂਦੇ ਪਹਿਲਾਂ ਕਬੂਤਰਾਂ ਦਾ। ਆ ਜਾ ਵੀ ਆ ਜਾ, ਤੂੰ ਵੀ ਆ ਜਾ।
ਜਾਂ ਬਾਈ ਤੂੰ ਆਪਣੇ ਆਪ ਹੀ ਦਿਖਾ ਦੇ ਲੈ।
ਦਿਖਾ ਦੂੰ ਤੈਨੂੰ ਜ਼ਿਆਦਾ ਉਹ ਮੈਂ ਹੁਣ ਰੋਜ਼ ਬਣਾਉਂਦੇ ਰਹਿੰਦੇ ਵੀਡੀਓ।
ਲਓ ਜੀ, ਇਹ ਕਬੂਤਰ ਕਬੂਤਰ ਹੀ ਹੈ ਇਹ।
ਕਬੂਤਰ ਆ ਇਹ ਸਾਖਾ।
ਇਹ ਬਾਈ ਆ ਲੋ ਕਰੋ ਸ਼ੌਂਕ ਹੈ ਕਬੂਤਰ ਦਾ, ਢਾਹ ਕਬੂਤਰ ਆ, ਕਾਲਾ ਚੀਨਾ ਹੈ
ਹੂੰ
ਆ, ਪੱਲੇ ਆ ਇਹਦੇ। ਠੀਕ ਹੈ ਜੀ। ਜੇ ਕਿਸੇ ਭਰਾ ਨੂੰ ਬਾਈ ਆ ਪੂੰਛ 'ਚ ਇਹਦੇ ਆ ਦੇਖ ਲਓ, ਕਾਲਾ ਫੰਗ ਵੀ ਹੈ ਨਾ। ਕਿਸੇ ਭਰਾ ਨੂੰ ਜਿਹਨੂੰ ਪਸੰਦ ਆਏ, ਜਿਹੜੀ ਵੀ ਚੀਜ਼ ਪਸੰਦ ਆ ਗਈ ਆ, ਪੰਜੇ ਦੇਖ ਲਓ ਬਾਈ ਇਹਦੇ, ਐਂ ਸੁੱਖ ਲਾਲ ਪਏ ਪੰਜੇ ਵੀ। ਜਿਹੜੇ ਵੀਰ ਨੂੰ ਪਸੰਦ ਆਏ ਇੱਧਰ ਛੱਡੀ ਜਾ ਚਾਹੇ, ਉਹ ਆਪਾਂ ਫੋਨ ਕਰ ਲਿਓ ਬਾਈ। ਫੋਨ ਕਰਕੇ ਤੁਹਾਨੂੰ ਆਪਾਂ ਤੁਹਾਨੂੰ ਦੱਸ ਦਾਂਗੇ ਹਨਾ ਜੋ ਵੀ ਆ। ਇਹ ਬਾਈ
ਇਹ ਵੀ ਕਬੂਤਰ ਆ ਨਾ, ਦਿਖਾਈ ਕਬੂਤਰ ਹੀ ਹੈ ਇਹ।
ਆਹ ਦੇਖ ਲਓ, ਇਹ ਕਬੂਤਰੀ ਆ ਬਾਈ, ਆਖੀ ਆ ਕਾਲੀਆਂ ਅੱਖਾਂ ਦੀ।
ਉਹਦੇ ਨਾਲ ਹੀ ਮਿਲੀ ਹੋਈ ਹੈ ਜਿਹੜਾ ਕਬੂਤਰ ਦਿਖਾਇਆ।
ਅੱਛਾ, ਜਿਹੜਾ ਹੁਣ ਕਬੂਤਰ ਦਿਖਾਇਆ ਬਾਈ ਉਹਦੇ ਨਾਲ ਦੀ ਹੈ ਇਹ ਕਬੂਤਰ, ਜੋੜਾ ਮਿਲਾਇਆ ਵਾ ਇਹ ਬਾਈ ਨੇ।
ਇਹ ਜੋੜਾ ਹੈ, ਇਹ ਜੋੜਾ ਹੈ। ਹੂੰ
ਆ ਇਹਦੇ ਪੱਲੇ ਆ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ। ਜਿਹੜੇ ਵੀਰ ਨੂੰ ਵੀ ਬਾਈ ਲੋੜ ਹੋਈ, ਠੀਕ ਹੈ ਜੀ, ਆਪਣਾ ਫੋਨ ਕਰ ਲਿਓ। ਫੋਨ ਕਰਕੇ ਤੁਸੀਂ ਦੇਖ ਸਕਦੇ ਆ, ਪੰਜੇ ਆ ਬਾਈ ਇਹਦੇ, ਆਹ ਦੇਖ ਲਓ। ਠੀਕ ਹੈ ਜੀ।
ਕਬੂਤਰ ਦੀ ਗਾਰੰਟੀ ਹੋਊਗੀ ਫੁੱਲ, ਕਬੂਤਰ ਦੀ ਨੀ ਚੱਕਰ।
ਬਾਈ ਗਾਰੰਟੀ ਦਿੰਦਾ ਬਾਈ, ਕਿਉਂਕਿ ਮੈਂ ਵੀ ਬਾਈ ਨਾਲ ਲੜਾਏ ਵੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਜੀ 'ਚ ਵਧੀਆ ਕਬੂਤਰ ਉੜੇ ਬਾਈ ਦੇ। ਆ ਜਾ ਤੂੰ, ਆ ਜਾ ਲਾਲ ਚੀਨੀਆਂ। ਇਹ ਕਬੂਤਰੀ ਹੈ।
ਇਹ ਕਬੂਤਰ ਹੀ ਹੈ।
ਆਹ ਦੇਖੋ ਜੀ, ਇਹ ਲਾਲ ਚੀਨੀ ਹੈ, ਚਿੱਟੀਆਂ ਅੱਖਾਂ ਦੀ। ਇਹ ਕਬੂਤਰੀ ਆ ਬਾਈ।
ਹੂੰ
ਇਹ ਕੱਟ ਕਰੀ ਵੀ ਹੈ, ਇਹ ਤਾਂ ਕੱਟ ਕਰੀ ਵੀ ਹੈ।
ਹੂੰ
ਇਹ ਇਹ ਮਿਲਾਈ ਵੀ ਹੈ ਵੀ ਕਿਸੇ ਨਾਲ ਉੱਦਾਂ ਬਾਈ?
ਨਹੀਂ, ਹੁਣ ਜੋੜੇ ਤੋੜੇ ਹੋਏ ਆ। ਮੈਂ ਇੱਕ ਦੋ ਜੋੜ ਰਹਿ ਗਏ ਤੇ ਜੋੜੇ ਤੋੜੇ ਹੋਏ ਆ।
ਆ ਇਹਦੇ ਪੰਜੇ ਆ। ਅੱਛਾ, ਹੁਣ ਜੋੜੇ ਤੋੜ ਤੇ
ਬੱਚੇ ਨਹੀਂ ਪਾਲਦੇ ਆ, ਠੰਡ 'ਚ ਮਰੀ ਜਾਂਦੇ ਆ।
ਠੀਕ ਆ। ਇਹ ਲਾਲ ਚੀਨੀ ਕਬੂਤਰੀ ਆ ਬਾਈ। ਜੇ ਕਿਸੇ ਵੀਰ ਨੂੰ ਪਸੰਦ ਆ ਤਾਂ ਆਪਣਾ ਦੇਖ ਲਿਓ ਹਨਾ। ਆਹ ਨੀਲਾ
ਡੱਬਾ।
ਇਹ ਡੱਬਾ ਹੈ।
ਹੂੰ ਪੱਠੇ ਸਾਰੇ ਘਰ ਦੇ ਹੀ ਆ ਮੇਰੇ ਇਹ।
ਹੂੰ
ਹੂੰ ਇਹ ਸਾਰੇ ਘਰ ਦੇ ਹੀ ਆ।
ਆ ਲਓ ਜੀ ਬਾਈ, ਡੱਬਾ ਆ ਗਿਆ ਹੁਣ, ਇਹ ਨੀਲਾ ਡੱਬਾ। ਠੀਕ ਆ ਜੀ। ਇਹ ਅੱਖ 'ਚ ਟੀਰ ਹੈ, ਇਹ ਟੀਰਾ ਹੈ ਬਾਈ ਅੱਖ ਤੋਂ।
ਹੂੰ ਟੀਰ ਪਾ ਗਿਆ ਇਹ। ਇਹਦਾ ਬਾਪ ਵੀ ਟੀਰਾ ਦਾ ਇਦਾਂ ਹੀ।
ਆਹ ਦੇਖੋ ਇੱਧਰ ਅੱਖ 'ਚ ਟੀਰ ਹੈ ਇਹਦੇ, ਇਹ ਦੇਖਦੀ ਹੋਊਗਾ ਨਾ, ਇਹਦੇ ਅੱਖ 'ਚ ਟੀਰ ਆ।
ਉਹ ਲਾਲ ਡੱਬਾ ਦਾ, ਇਹ ਲਾਲ ਡੱਬਾ।
ਠੀਕ ਹੈ ਜੀ। ਆਹ ਇਹਦੇ ਪੱਲੇ ਆ ਬਾਈ, ਆਹ ਦੇਖ ਸਕਦੇ ਹੋ, ਆਹ ਦੇਖ ਲਓ। ਜਿਹੜੇ ਵੀ ਵੀਰ ਨੂੰ ਬਾਈ ਜਿੱਦਾਂ ਪਸੰਦ ਆਉਂਦੇ ਆ ਤਾਂ ਜ਼ਰੂਰ ਆਪਣੇ ਨਾਲ ਬਾਈ ਨਾਲ, ਮੈਂ ਤੁਹਾਡਾ ਨੰਬਰ ਦੇ ਦੇਣਾ ਬਾਈ ਦਾ, ਬਾਈ ਨਾਲ ਸੰਪਰਕ ਕਰ ਲਿਓ।
ਹੂੰ
ਠੀਕ ਹੈ ਜੀ।
ਉਹ ਆ ਹੱਥ ਜਾਲ ਲੰਬਾ ਦਾ ਯਾਰ, ਹੱਥ ਨਹੀਂ ਪੈਂਦਾ।
ਲੈ ਮੈਂ ਕੱਢਾਂ, ਫੜ ਲੈ ਇਹਨੂੰ, ਫੜ ਲੈ।
ਇਹ
ਇਹ ਵੀ ਕਬੂਤਰ ਆ।
ਇਹ ਲਓ ਜੀ, ਆ ਵੀ ਬਾਈ ਕਬੂਤਰ ਹੈ ਇਹ, ਠੀਕ ਹੈ ਜੀ। ਚਿੱਟੀਆਂ ਦਾ
ਹੂੰ
ਇਹ ਵੀ ਕੱਟ ਕਰਿਆ ਹੋਇਆ ਹੈ।
ਹੂੰ ਇਹ ਪਹਿਲਾਂ ਤੋਂ ਕੱਟ ਆ ਮੇਰੇ ਕੋਲ।
ਅੱਛਾ, ਇਹ ਪਹਿਲਾਂ ਤੇ ਕੱਟ ਕਰਿਆ ਹੋਇਆ।
ਹਾਂ, ਇਹਦੇ ਬਜੇ ਹੀ ਉਡਾਏ ਆ ਮੈਂ ਤਾਂ, ਵਧੀਆ ਉੜੇ ਬਜੇ ਇਹਦੇ।
ਹਾਂ, ਵਧੀਆ ਉੜੇ ਬੱਚੇ ਦੇ ਆ ਪੰਜੇ ਆ ਜੀ ਇਹਦੇ।
ਹਾਂ,
ਦੇਖ ਲਿਓ ਬਾਈ, ਜਿਹੜੇ ਵੀਰ ਨੇ ਲੈਣੇ ਹੋਏ ਤਾਂ ਜ਼ਰੂਰ ਸੰਪਰਕ ਕਰ ਲਿਓ ਹਨਾ ਆਪਣੇ ਨਾਲ। ਦੇਖੋ ਦੇਖੋ, ਕਰ ਲਓ ਸ਼ੌਂਕ ਬਾਈ, ਬਾ ਕਰਿਓ ਵੀਰ ਮੇਰਾ। ਸਾਰਿਆਂ ਨੂੰ ਬਾਈ ਰਿਕੁਐਸਟ ਆ ਵੀ ਫੋਨ ਉਹੀ ਕਰਿਓ ਜਿਹਨੇ ਲੈਣੇ ਹੋਏ, ਬੇਵਜ੍ਹਾ ਤੰਗ ਨਾ ਕਰਿਓ ਬਾਈ ਨੂੰ, ਕਿਉਂਕਿ ਐਂ ਤੁਹਾਨੂੰ ਪਤਾ ਹੈ ਹਰੇਕ ਬੰਦੇ ਨੂੰ ਕੰਮਕਾਰ ਹੁੰਦਾ।
ਇਹ ਕਬੂਤਰੀ।
ਇਹ ਕਬੂਤਰੀ,
ਹੂੰ ਇਹ ਕਬੂਤਰੀ ਮੈਂ ਪੈਲਸ 'ਚ ਫੜ ਕੇ ਲਿਆਇਆ ਤਾ ਕਰਾਲੀ ਦੇ,
ਅੱਛਾ ਇਹ ਕਬੂਤਰੀ ਬਾਈ ਸ਼ਾਖੀ ਸ਼ਾਖੀ ਹੈ।
ਬਾਜੀ ਬੂਜੀ ਆਈ ਹੋਈ ਸੀ ਪਤਾ ਨਹੀਂ ਕਿੱਦਾਂ।
ਅੱਛਾ
ਹੂੰ ਜਿਹੜਾ ਹੁਣ ਕਬੂਤਰ ਦਿਖਾਇਆ ਇਹਦੇ ਨਾਲੇ ਮਿਲਾਈ ਆ ਹੁਣ ਮੈਂ ਇਹ ਦੁਬਾਰੇ।
ਹੂੰ ਇਹ ਵੀ ਕੱਟ ਕਰੀ ਵੀ ਤੈਂ, ਮਲਾਈ ਵੀ ਆ।
ਹਾਂ, ਬਸ ਤੈਨੂੰ ਪਤਾ ਫੜੇ ਹੋਏ ਕਬੂਤਰ ਦਾ ਪਰ ਭਰੋਸਾ ਵੀ ਨਹੀਂ ਹੁੰਦਾ ਕੋਈ, ਉਹਦੇ ਕਰਕੇ ਮੈਂ ਕੱਟੇ ਰੱਖਿਆ ਹੋਇਆ।
ਹੂੰ ਠੀਕ ਆ ਠੀਕ ਆ ਠੀਕ ਆ। ਆਹ ਪੰਜੇ ਇਹਦੇ ਬਾਈ, ਆਹ ਦੇਖ ਲਓ, ਇਹ ਕੱਟ ਕਰੀ ਵੀ ਕਬੂਤਰੀ ਇਹ, ਠੀਕ ਹੈ ਜੀ।
ਮੈਂ ਤਾਂ ਐਂ ਤਾਂ ਮੈਂ ਕਿਹਾ ਬਜੇ ਬੁਜੇ ਲੈ ਲੂੰਗੇ।
ਸ਼ਾਖੀ ਹੈ। ਰਹਿ ਗਿਆ ਹੁਣ ਆਪਣਾ ਇਹ ਲਾਲ ਚੀਨਾ ਕਾਲਾ ਚੀਨਾ ਹੈ।
ਲਾਲ ਇਹ ਨੀਲੇ ਦਾ ਪੱਠਾ, ਇਹ ਨੀਲੇ ਸ਼ਾਹ ਦਾ।
ਹਾਂ ਲਾਲ ਹਾਂ
ਇਹਦਾ ਬਾਪ ਦਾ ਜਿਹੜਾ ਨੀਲਾ ਸ਼ਾਹ ਦਾ ਨੇਤਰ ਕੋਲ ਤੇ ਆਇਆ ਹੋਇਆ ਤਾ।
ਹੂੰ ਅੱਛਾ
ਹੂੰ ਇਹਦਾ ਇੱਕ ਭਾਈ ਮੈਂ ਛੱਡਿਆ ਵੀ ਬਾਜੀ 'ਚ।
ਲਓ ਜੀ, ਕਰ ਲਓ ਸ਼ੌਂਕ ਬਾਈ ਇਹਦਾ ਵੀ। ਘੇਰਾ ਲਾਲ ਬਣਿਆ ਹੋਇਆ ਚਿੱਟੀਆਂ ਦਾ ਉੱਦਾਂ,
ਹੂੰ ਇੱਕ ਜਰਦਾ ਦਾ, ਇੱਕ ਚਿੱਟੀਆਂ ਦਾ ਵਾ।
ਕਾਲੀ ਕਾਲੀ ਨੋਕ ਹੈ ਇਹਦੀ, ਠੀਕ ਆ। ਲਾਲ ਚੀਨਾ ਇਹ, ਮਤਲਬ ਪੱਲੇ ਇਹਦੇ
ਇਹ ਤਾਂ ਮੈਂ ਘਰਾਂ ਉੱਡਦਾ ਵੀ ਬਾਰਾਂ ਇੱਕ ਵਜੇ ਤੱਕ ਆਰਾਮ ਨਾਲ ਉੱਡਦਾ ਤਾ, ਮੈਂ ਛੱਡੇ ਨਹੀਂ ਹੋਇਆ।
ਇਹ। ਅੱਛਾ
ਹੂੰ ਮੌਸਮ ਠੰਡਾ ਹੋ ਗਿਆ, ਉਹਦੇ ਬਾਅਦ ਛੱਡੇ ਨਹੀਂ ਹੋਏ। ਗੱਗੜ ਵਾਲਾ ਕਬੂਤਰ ਜਿਹੜਾ ਰਿਹਾ ਤਾ ਆਪਣਾ, ਉਹ ਮਿਲਿਆ ਨਹੀਂ ਹੈਗਾ, ਉਹਦੇ ਬਾਅਦ ਛੱਡਣਾ ਤਾ।
ਕਬੂਤਰ ਚ ਹਾਂ
ਮੈਂ ਤਾਂ ਛੱਡ ਲੂੰ ਇੱਕ ਦੀ ਬਾਜੀ, ਬਾਅਦ ਵਿੱਚ ਫਿਰ ਬਾਜੀ ਬੂਜੀ ਲੋਟ ਹੀ ਨਹੀਂ ਆਈ, ਫਿਰ ਛੱਡਿਆ ਨਹੀਂ।
ਹੂੰ ਲੈ ਪੰਜੇ ਵੀ ਲਾਲ ਪਏ ਇਹਦੇ। ਕਬੂਤਰ ਬਾਈ ਚੰਗੇ ਆ, ਕਬੂਤਰ ਜਾਨ ਚ ਆ, ਕਾਲੀਆਂ ਕਾਲੀ ਨੋਕ ਦਾ।
ਉੱਡਦਾ ਹੀ ਵਧੀਆ ਕਬੂਤਰ ਇਹ, ਉਹ ਤਾਂ ਚੱਲ ਕੱਟ ਆਉਣੇ ਕਬੂਤਰ ਦੂਏ ਮੈਂ ਉਡਾਏ ਹੋਏ ਸਾਰੇ ਵੈਸੇ ਤਾਂ।
ਹੂੰ ਲੈ ਬਾਈ ਜਿਹੜੇ ਵੀਰ ਨੇ ਲੈਣੇ ਹੋਏ, ਠੀਕ ਹੈ ਜੀ। ਇਹ ਤਾਂ ਆਪਾਂ ਨੇ ਜਿਹੜੇ ਮਾੜੇ ਮੋਟੇ ਮੋਟੇ ਜਿਹੇ ਦਿਖਾਤੇ ਆਪਾਂ ਨੇ, ਬਾਕੀ ਬਾਈ ਕੋਲ ਜਿਹਨੇ ਆਉਣਾ ਹੋਇਆ ਫੋਨ ਕਰਕੇ ਬਾਈ ਨਾਲ ਆ ਜਿਓ, ਫੋਟੋ ਪਾ ਦੂੰਗਾ ਬਾਈ ਹੈ ਨਾ ਤੁਹਾਨੂੰ, ਜਿੱਦਾਂ ਵੀ ਹੋਇਆ ਬਾਈ ਨਾਲ ਸੰਪਰਕ ਕਰ ਲਿਓ ਜਿਹਨੇ ਲੈਣੇ ਹੋਏ। ਬੱਚਿਆਂ ਵੱਲ ਥੋੜ੍ਹੀ ਮੋਟੀ ਜਿਹੀ ਨਿਗਾਹ ਮਰਾ ਦਿੰਦਾ ਮੈਂ।
ਹੂੰ
ਲਿਆਓ ਮੇਰੇ ਕੋਲ ਫੜਾਓ ਫੋਨ, ਮੈਂ ਤੁਹਾਨੂੰ ਨਿਗਾਹ ਹੀ ਮਰਾ ਦਿੰਦਾ ਮੋਟੀ ਮੋਟੀ ਜੀ।
ਆ ਬੱਚੇ ਬਾਈ ਜਾਲ 'ਚ ਛੱਡੇ ਪਏ ਆ ਬਾਈ ਨੇ, ਆ ਬੈਠੇ ਆ। ਇਹ ਸਾਰੇ ਨਵੇਂ ਪੱਠੇ ਹੀ ਆ, ਇਹ ਸਾਰੇ ਨਵੇਂ ਆ। ਹੋਰ ਉਧਰ ਵਿੱਚ ਵੜ ਜੰਨੇ ਆ, ਤੁਹਾਨੂੰ ਪਤਾ ਹੁਣ ਉਧਰ ਖੁੱਡਾ ਅੰਦਰ ਰਹਿਣ ਦੇ, ਕੋਈ ਗੱਲ ਨਹੀਂ, ਬਸ ਆਪਾਂ ਉੱਦਾਂ ਨਿਗਾਹ ਜੀ ਮਰਾ ਦੇਣੀ ਬਸ।
ਰਹਿਣ ਦੇ ਸੁਣਾ।
ਵੀ ਬਾਈ ਕਹਿੰਦਾ ਵੀ ਆਪਾਂ ਨੇ ਬਾਈ
ਕਬੂਤਰ ਸਾਰੇ ਵੈਸੇ ਮੈਂ ਛੱਡਣ ਵਾਸਤੇ ਤਿਆਰ ਕਰੇ ਆ ਇਹ।
ਹਾਂ ਹਾਂ
ਮੈਂ ਕਿਹਾ ਚੱਲ ਬਾਜ਼ੀਆਂ ਛੱਡੂਗੇ, ਪਰ ਚੱਲ ਜੇ ਕਿਸੇ ਨੂੰ ਪਸੰਦ ਆਇਆ ਤਾਂ ਆਪਾਂ ਦੇ ਵੀ ਦਊਂਗੇ, ਕੋਈ ਚੱਕਰ ਨਹੀਂ।
ਹਾਂ ਐਡਾ ਕੋਈ ਰੌਲਾ ਨਹੀਂ ਹੈਗਾ। ਜੇ ਕਿਸੇ ਵੀਰ ਨੂੰ ਆਪਣੇ ਨੂੰ ਕਿਸੇ ਨੂੰ ਬਾਈ ਹੂੰ ਜੇ ਕਿਸੇ ਨੂੰ ਪਸੰਦ ਆ ਗਿਆ ਤਾਂ ਆਪਾਂ ਦੇ ਵੀ ਦੇਣਾ, ਕਿਉਂਕਿ ਬਾਈ ਕੋਲ ਤਾਂ ਜੋੜੇ ਹੈਗੇ, ਮਾਂ ਬਾਪ ਬੈਠੇ ਆ ਹਨਾ, ਤਾਂ ਕਰਕੇ ਐਡਾ।
ਹਾਂ, ਕਿ ਆਪਣੇ ਕੋਲ ਮਾਂ ਬਾਪ ਬੈਠੇ ਨੇ ਇਹਨਾਂ ਦੇ। ਚੱਕਰ ਪਤਾ ਕਿਆ, ਆਪਾਂ ਬਾਜ਼ੀਆਂ ਉਹੀ ਦਸ ਪੰਦਰਾਂ ਵੀਹ ਕੁ ਛੱਡਣੀਆਂ ਹੁੰਦੀਆਂ ਆਪਣੇ ਕੋਲ, ਬਚੇ ਹੋ ਗਏ ਤਾਂ ਠੀਕ, ਬਚੇ ਮੱਲਾ ਦੀ ਹੋ ਗਏ, ਇੰਨੀ ਆਪਾਂ ਛੱਡ ਵੀ ਨਹੀਂ ਹੁੰਦੀਆਂ, ਤੁਹਾਨੂੰ ਪਤਾ ਹੀ ਕੰਮਕਾਰ ਵਾਲੇ ਬੰਦੇ ਆ।
ਹਾਂ ਬਸ ਬਸ ਇੰਨੀਆਂ ਕੁ ਛੱਡ ਹੁੰਦੀਆਂ ਬਾਈ। ਹੂੰ ਠੀਕ ਆ।
ਦੇਖ ਲੂੰਗੇ ਬਾਕੀ।
ਹਾਂ ਜੇ ਬਾਈ ਕਿਸੇ ਨੇ ਵੀਰ ਨੇ ਹੁਣ ਲੈਣੇ ਆ, ਸੰਪਰਕ ਕਰ ਲਿਓ ਬਾਈ ਨਾਲ। ਬਾਈ ਨੰਬਰ ਬੋਲ ਦਿਓ ਮਾੜਾ ਜਿਹਾ ਆਪਣਾ ਇੱਕ ਵਾਰ
ਨੰਬਰ ਹੈਗਾ ਮੇਰਾ ਚੁਰਾਨਵੇਂ ਛੇ ਇਕਵੰਜਾ ਇਕਿਆਸੀ ਸੱਤ ਸੌ ਪੰਜ, ਚੁਰਾਨਵੇਂ ਛੇ ਇਕਵੰਜਾ ਇਕਿਆਸੀ ਸੱਤ ਸੌ ਪੰਜ।
ਦੁਬਾਰੇ ਫੇਰ ਬੋਲ ਦਿਓ। ਠੀਕ ਆ, ਆਪਾਂ ਸਕਰੀਨ ਪਰ ਲਾ ਵੀ ਦੇਵਾਂਗੇ ਬਾਈ ਦਾ ਨੰਬਰ, ਜਦੋਂ ਵੀਡੀਓ ਚਲਾਉਂਗੇ ਸਕਰੀਨ ਪਰ ਨੰਬਰ ਲਾ ਦੂੰਗੇ।
ਹੂੰ
ਜਿਹੜੇ ਵੀਰ ਨੇ ਲੈਣੇ ਹੋਏ ਬਾਈ ਬਾਈ ਨਾਲ ਸੰਪਰਕ ਕਰ ਲਿਓ। ਹੱਥ ਬੰਨ੍ਹ ਕੇ ਬਾਈ ਬੇਨਤੀ ਉਹ ਇਹੀ ਵੀ ਜਿਹਨੇ ਲੈਣੇ ਹੋਏ ਫੋਨ ਉਹੀ ਕਰਿਓ ਹੈ ਨਾ, ਬੇਵਜ੍ਹਾ ਕੋਈ ਫੋਨ ਨਾ ਕਰਿਓ। ਪੱਠੇ ਵੀ ਹੈਗੇ ਆ ਬਾਈ ਨੇ, ਜਾਣੀ ਕਿ ਆਪਣਾ ਬਾਈ ਪੱਠਿਆਂ ਦਾ ਰੇਟ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਬੱਚੇ ਪਲੇ ਵੇ ਐਨ ਤਿਆਰ, ਕਬੂਤਰ ਕਬੂਤਰੀਆਂ ਵੀ ਬਣ ਗਏ ਵਿੱਚ ਤਾਂ।
ਇਹ ਤਾਂ ਮੈਂ ਯਾਰ ਜੇ ਲੈ ਆਉਂਗਾ ਕੋਈ ਪਸੰਦ ਆਉਂਗੇ ਵੀ ਪੰਜ ਹਜ਼ਾਰ ਤੇ ਘੱਟ ਜੋੜੇ ਨਹੀਂ ਯਾਰ ਮੈਂ ਲੈਣਾ।
ਹਾਂ ਜੇ ਕਿਸੇ ਨੂੰ ਵੀਰ ਨੂੰ ਜੇ ਕਿਸੇ ਨੂੰ ਪਸੰਦ ਆ ਗਏ।
ਯਾਨੀ ਜੇ ਕੋਈ ਇੱਕ ਪਸੰਦ ਕਰੂ ਕਬੂਤਰੀ ਕਰੇ ਜਾਂ ਕਬੂਤਰ ਕਰੇ, ਇੱਕ ਕਬੂਤਰ ਪੱਚੀ ਸੌ ਦੇ ਘੱਟ ਨਹੀਂ ਦੇਣਾ ਹੈਗਾ।
ਠੀਕ ਆ।
ਲੈਣਾ ਹੋਇਆ ਅਗਲੇ ਨੇ ਠੀਕ ਹੈ, ਨਹੀਂ ਮੇਰੇ ਕੋਲ ਛੱਡ ਲੈਣੇ ਮੈਂ, ਕੋਈ ਚੱਕਰ ਨਹੀਂ।
ਹਾਂ ਨਹੀਂ ਤਾਂ ਤਾਂ ਛੱਡਣਾ ਹੀ ਆ। ਪੱਚੀ ਸੌ ਦਾ ਬਾਈ ਨਾਗ ਵੇਚਣਾ ਬਾਈ ਨੇ, ਠੀਕ ਆ।
ਹਾਂ, ਨਹੀਂ ਮੈਂ ਛੱਡਣੀ ਆ।
ਬਾਈ ਨੇ ਮਿਹਨਤ ਕਰੀ ਵੀ, ਪਾਲੇ ਵੇ ਆ, ਹਾਂ ਅਡਾਏ ਵੇ ਵੀ ਆ।
ਕਬੂਤਰ ਪਸੰਦ ਕਰ ਲਵੇ, ਕਬੂਤਰੀ ਪਸੰਦ ਕਰ ਲਵੇ। ਤਕਰੀਬਨ ਸਾਰੇ ਤਾਂ ਕਬੂਤਰ ਬਣੇ ਗਏ ਹੁਣ ਤਾਂ, ਅੱਠ ਅੱਠ ਨੌ ਫਰ ਸਾਫ ਹੋ ਗਏ।
ਹੂੰ ਠੀਕ ਆ।
ਹੂੰ
ਬਾਈ ਨੇ ਬਾਈ ਯਾਨੀ ਕਿ ਸਾਰਿਆਂ ਦੀ ਮਿਹਨਤ ਕਰੀ ਵੀ ਆ, ਪਾਲੇ ਵੇ ਆ, ਤੁਹਾਨੂੰ ਦਿਖਾ ਵੀ ਦਿੰਦੇ ਆ, ਕਿਉਂਕਿ ਆਏਂ ਆ ਬਾਈ ਹੁਣ ਹਰੇਕ ਬੰਦੇ ਨੇ ਮਿਹਨਤ ਕਰੀ ਵੀ ਹੁੰਦੀ ਆ, ਠੀਕ ਆ ਜੀ।
ਇਹ ਤਾਂ ਕਬੂਤਰ ਵੀ ਬਣ ਗਏ, ਇੱਕ ਤੁਹਾਨੂੰ ਦਿਖਾ ਵੀ ਦਿੰਦਾ।
ਐਦਾਂ ਹੁਣ ਵੇਚੇ ਵੀ ਨਹੀਂ ਜਾਂਦੇ ਹੈਗੇ। ਇਹ ਤਾਂ ਚਲੋ ਕਹਿੰਦਾ ਵੀ ਜੇ ਕੋਈ ਆਇਆ ਘਰ ਆਇਆ, ਆਪਾਂ ਨੇ ਮੋੜਨਾ ਵੀ ਕਾਹਨੂੰ ਆ, ਕਿਸੇ ਨੂੰ ਪਸੰਦ ਆ ਗਿਆ ਕੋਈ ਬੱਚਾ ਪਸੰਦ ਆਏ, ਪਰ ਜੇ ਕਿਸੇ ਨੂੰ ਪਸੰਦ ਆ ਗਿਆ ਤਾਂ ਆਪਾਂ ਦੇ ਦਾਂਗੇ।
ਆਹ ਪਸੰਦ ਆਈ ਭਰਾ ਆਹ ਕਬੂਤਰੀ ਜਿਹੜੀ
ਹੂੰ ਹੂੰ ਠੀਕ ਆ
ਇਹ ਆਪਣੀ ਜਿਹੜੀ ਮਲਕਪੁਰ ਛੱਡੀ ਦੀ, ਸਮਝ ਲਓ ਉਹਦੀ ਭੈਣ ਆ ਇਹ, ਉਹੀ ਜੋੜੇ ਦੀ ਪੱਠੀ ਆ ਇਹ, ਜਿਹੜੀ ਆਪਣੀ ਸਾਂਝੀ ਹੋ ਗਈ ਬਾਅਦ ਚ ਰੌਲਾ ਪੈ ਗਿਆ ਤਾਂ ਉਹਦੀ ਪੱਠੀ ਆ ਇਹ।
ਠੀਕ ਆ ਠੀਕ ਆ ਹਾਂ ਠੀਕ ਆ।
ਠੀਕ ਆ। ਆਹ ਕਬੂਤਰ ਜਿਹੜਾ ਆਪਣੇ ਕਕਰਾਲੀ ਯਾਰ ਇਉਂ ਦੇ ਕਬੂਤਰ ਛੱਡੇ ਦੇ, ਦੋ ਕਬੂਤਰ ਨੇ ਛੱਡੀਆਂ, ਇਉਂ ਦਾ ਆਪਣਾ ਕੱਟ ਹੋ ਗਿਆ ਤਾਂ ਤੇ ਕਕਰਾਲੀ ਉੱਪਰ ਰਹਿ ਗਈ ਤੇ ਕਬੂਤਰ ਦੀ ਟਾਈਮ 'ਚੋਂ ਕੱਟ ਹੋ ਗਈ ਸੀ, ਉਹਦਾ ਭਾਈ ਆ ਸਮਝ ਲਾ।
ਹਾਂ ਹਾਂ ਹੂੰ ਪੱਲੇ ਖੋਲੇ ਮਾੜੇ ਜਿਹੇ। ਅੱਛਾ ਕੱਟ ਕਰੇ ਵੇ, ਅੱਛਾ ਇਹ ਕੱਟ ਕਰੇ ਵੇ, ਠੀਕ ਆ ਠੀਕ ਆ।
ਬੱਲੇ ਕੱਟ ਕਰੇ ਹੋਏ ਮੈਂ ਸਾਰੇ ਕਬੂਤਰ ਯਾਰ, ਕਿਉਂ ਮੈਂ ਬਾਹਰ ਛੱਡਦਾ ਨਾ ਉੱਡ ਜਾਂਦੇ ਆ, ਉੱਡਣੇ ਕਰਕੇ ਫਿਰ ਬਚੇ ਦੋ ਤਿੰਨ ਖੋ ਵੀ ਗਏ।
ਇਹਨਾਂ ਦੇ ਬੱਚੇ ਹੈਗੇ ਗਾਹਾਂ?
ਇਹ ਉਹ ਮਾਂ ਬਾਪ ਬੈਠੇ ਇੱਧਰ ਆਪਣੇ, ਇਹ ਛੱਡਣੇ ਵਾਲੇ ਆ, ਇਹ ਜਾਣੀ ਕਬੂਤਰ, ਇਹ ਕਬੂਤਰ ਬਣ ਗਏ ਇਹ।
ਅੱਛਾ ਤੁਹਾਡੇ ਕੋਲ ਮਾਂ ਬਾਪ ਬੈਠੇ, ਇਹ ਛੱਡਣੇ ਵਾਲੇ ਆ, ਹੁਣ ਕੱਟ ਕਰਤੇ ਤੇ ਮਤਲਬ ਤੁਸੀਂ।
ਮੈਂ ਹੁਣ ਕੱਟ ਕਰਦੇ, ਮੈਂ ਕਿਹਾ ਚੱਲ ਗਾ ਫਰਵਰੀ ਫੰਗ ਕੱਢਣੇ ਹੀ ਆ, ਕਿ ਮੈਂ ਛੱਡਦਾ ਕਬੂਤਰ ਬਾਹਰ, ਬਾਹਰ ਦੇ ਫਿਰ ਉੱਡ ਜਾਂਦੇ ਆ, ਉਹਦੇ ਕਰਕੇ ਫਿਰ ਕੰਮ ਆਏਂ ਵੀ ਕੱਟ ਬੇਫਿਕਰ ਹੋ ਕੇ ਜਿੱਕਣਾ ਮਰਜ਼ੀ ਛੱਡੀ ਜਾ।
ਠੀਕ ਆ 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 ਠੀਕ ਆ, ਠੀਕ ਆ ਬਾਈ।
ਹੋਰ ਵੀ ਹੈਗੇ ਕਬੂਤਰ ਆਪਣੇ ਕੋਲ।
ਆਏ ਆ ਪਸੰ ਪਸੰਦ ਪਰਾ, ਜੇ ਕਿਸੇ ਵੀਰ ਨੂੰ ਪਸੰਦ ਆ ਗਏ ਤਾਂ ਕੋਈ ਚੱਕਰ ਨਹੀਂ, ਆਪਣਾ ਬਾਈ ਨੂੰ ਬਾਈ ਦੇ ਘਰ ਆ ਕੇ ਬੇਸ਼ੱਕ ਬਾਈ ਨੂੰ ਫੋਨ ਕਰੋ, ਲੈ ਜਾਓ ਆ ਕੇ, ਹੈ ਨਾ, ਜੇ ਪਸੰਦ ਆ ਗਏ।
ਹਾਂ,
ਉਹ ਕੋਈ ਜਿੱਦ ਉਹ ਨਹੀਂ ਹੈਗਾ ਆਪਣਾ ਵੀ ਇਹ ਤਾਂ ਛੱਡੇ ਲੈਣੇ ਬਾਈ ਨੇ ਤਾਂ ਛੱਡੇ ਲੈਣੇ ਆ।
ਮੈਂ ਤਾਂ ਛੱਡੇ ਲੈਣੇ ਨਹੀਂ ਫਿਰ।
ਹਾਂ ਠੀਕ ਆ, ਬਾਕੀ ਬਾਈ ਫੋਨ ਉਹੀ ਕਰਿਓ ਜਿਹੜਾ ਭਰਾ ਜੀ ਨੇ ਲੈਣੇ ਹੋਏ।
ਕੋਈ ਨਾ।
ਠੀਕ ਆ ਜੀ, ਬਾਕੀ ਧੰਨਵਾਦ ਬਾਈ, ਸਤਿ ਸ੍ਰੀ ਅਕਾਲ।
ਹੂੰ
ਚੰਗੀ ਲੱਗੀ ਵੀਡੀਓ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਬਸ ਫੋਨ ਉਹੀ ਕਰਿਓ ਫਿਰ ਜਿਹਨੇ ਲੈਣੇ ਹੋਏ, ਠੀਕ ਹੈ ਨਾ?
ਹਾਂ, ਫੋਨ ਉਹੀ ਕਰਿਓ ਬਾਈ ਨੂੰ।
ਐਡਰੈਸ ਅਸੀਂ ਨੰਬਰ ਦੇ ਤਾ, ਵੈਸੇ ਐਡਰੈਸ ਵੀ ਦੇ ਦੂੰਗੇ ਤੁਹਾਨੂੰ, ਜਿਹਦੇ ਵੀ ਨੇੜੇ ਤੇੜੇ ਆ ਕੇ ਫੋਨ ਕਰ ਲਿਓ, ਤੁਹਾਨੂੰ ਪ੍ਰੋਪਰ ਐਡਰੈਸ ਦੇ ਦੂੰ।
ਹਾਂ ਹਾਂ, ਪਿੰਡ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪਿੰਡ ਆਪਣਾ ਮਾਹਲਾਂ ਬਾਈ, ਮਾਹਲਾਂ ਚੱਲੀਆਂ ਬੇਲੇ ਰੋਡ 'ਤੇ ਪਿੰਡ ਪੈਂਦਾ ਆਪਣਾ।
ਬਸ ਬਸ ਬਸ।
ਠੀਕ ਹੈ ਜੀ, ਬਾਕੀ ਬਾਈ ਨੂੰ ਨੰਬਰ ਦੇ ਦੇਣਾ ਆਪਾਂ ਨੇ, ਸਕਰੀਨ 'ਤੇ ਪਾ ਦੇਣਾ, ਬਾਈ ਨਾਲ ਸਾਰੀ ਗੱਲਬਾਤ ਕਰ ਲਿਓ, ਜਿੱਦਾਂ ਵੀ ਹੋਏ ਬਾਈ ਤੁਹਾਨੂੰ ਸਾਰੇ ਕੁਝ ਦੱਸ ਦੂੰਗਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਸਾਰਿਆਂ ਦਾ।